ਗੱਲ ਕੋਈ ਨੀ, ਤੁਸੀਂ ਆਪਣੀ ਗੱਲ ਰੱਖੋ।
ਹਾਂਜੀ, ਤੇ ਜਦੋਂ ਇਹਦੇ ਭਾਈ ਨੇ ਦੱਸਿਆ ਵੀ ਸਾਨੂੰ ਵੀ ਗੁੜੀਆਂ ਤੇ ਮਾਰਿਆ, ਹੱਥ ਚੱਕਿਆ ਤੇ ਮੁੰਡੇ ਤੇ ਚੱਕਿਆ, ਮੈਨੂੰ ਬਰਦਾਸ਼ਤ ਨਹੀਂ ਹੋਇਆ ਹੈਗਾ।
ਇਹ ਐ ਲੱਤਾਂ ਦੇ ਨਾਲ, ਐ ਲੱਤਾਂ ਦੇ ਨਾਲ ਇਹ ਚੂੜੇ ਭੰਨੇ ਨੇ, ਚੂੜੇ ਭੰਨੇ ਨੇ।
ਹਾਂ,
ਬੜਾ ਹਾਲ
ਬਹੁਤ ਮਾੜੀ ਗੱਲ ਆ
ਤੇ
ਭੈੜਾ ਕੁੜੀ ਦਾ ਕਰਕੇ
ਜੀ।
ਉਹ ਮੁੰਡੇ ਦੀਆਂ ਜੰਤਰੀਆਂ ਖੋਲੀਆਂ ਠੇਕੇਦਾਰ ਨੇ, ਕਹਿੰਦਾ ਵੇਚਣ ਨਹੀਂ ਦੇਣੀਆਂ।
ਨਾ ਇੱਥੋਂ ਘੁੱਟ ਘੁੱਟ ਕੇ ਜਨਾਨੀਆਂ ਨੇ ਛਡਾਇਆ। ਜਨਾਨੀਆਂ ਨੇ ਆਖਿਆ
ਨਹੀਂ, ਜਿਹੜੇ ਜੰਤਰੀਆਂ ਵੇਚਦੇ ਨੇ ਉਹ ਕਿਹੜਾ ਕੋਈ ਪ੍ਰਾਪਰਟੀ ਰੋਕ ਰਹੇ ਨੇ, ਹਨਾ ਜੀ?
ਨਹੀਂ, ਹਾਂ
ਤੇ ਉਹਨਾਂ ਦਾ ਹੱਕ ਤਾਂ ਬਣਦਾ ਨਹੀਂ ਹੈਗਾ ਜੰਤਰੀਆਂ ਖੋਹ ਕੇ ਕੁੱਟਮਾਰ ਕਰਨ ਦਾ।
ਹਾਂ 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 ਹਾਂ,
ਜੇ ਤਾਂ ਆਪਾਂ ਇੱਕ ਜਗ੍ਹਾ ਮੱਲ ਲਈ ਹੋਵੇ ਫਿਰ ਤਾਂ ਮੰਨਿਆ ਵੀ ਜਾ।
ਕਹਿੰਦਾ ਚੋਰੀ ਕੀਤੀ ਹੈ, ਕਹਿੰਦਾ ਨਹੀਂ ਚੋਰੀ ਨਹੀਂ ਕੀਤੀ। ਤੇ ਕਹਿੰਦੇ ਚੋਰੀ ਨਹੀਂ ਕੀਤੀ, ਮਿਹਨਤ ਕਰਦੀ ਹੈ, ਉਹਦਾ ਮਨ- ਬੰਦਾ ਸਿਰ ਤੇ ਨਹੀਂ ਹੈਗਾ ਤੇ ਬੰਦੇ ਨੂੰ ਬੱਚੇ ਨੂੰ ਛੋਟੇ ਨੂੰ ਲੈ ਕੇ ਤੇ ਮਿਹਨਤ ਕਰਦੀ ਤੇ ਉਹਦਾ ਮਿਹਨਤ ਦਾ ਕੋਈ ਨਹੀਂ। ਕਹਿੰਦਾ ਚੋਰੀ ਨਹੀਂ।
ਅੱਛਾ, ਜਿਹੜੀ ਔਰਤ ਆ ਉਹਦਾ ਬੰਦਾ ਨਹੀਂ ਹੈਗਾ ਕੋਈ, ਵਿਧਵਾ ਔਰਤ ਆ ਜੀ?
ਹਾਂਜੀ,
ਨਹੀਂ ਨਹੀਂ ਹੈਗਾ, ਸਾਰਾ ਕੁਝ ਹੀ ਆ।
ਹੈਗਾ ਜੀ।
ਉਹ ਆਪਣੇ ਘਰੇ ਪੇਕੇ ਆ, ਇਹਨਾਂ ਦੀ ਮਾਂ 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 ਦੇ ਕੋਲ ਆਈ ਹੋਈ ਆ, ਤੇ ਇਹਦੀ ਭੈਣ, ਇਹਦੀ ਕੁੜੀ ਆ, ਗੁੜੀਆ ਵਾ, ਉਹ ਇਹ ਮਿਲਣ ਮੁਲਣ ਆਈ ਹੋਈ ਆ ਇਹਨਾਂ ਨੂੰ।
ਮਾਰ ਕੁੱਟ ਕਰਦੇ ਨੇ ਉਹ ਜਿੰਨੇ ਸਾਲ ਮੇਰੀ ਗੁੱਡੀ ਹੈ ਉਹ ਤੇ ਜਿ ਜਿਹਨੇ ਤੇਰੀ ਵਿਆਹੀ ਦੋ ਮੁੰਡੇ ਦੇ, ਉਹ ਮਾਰ ਕੁੱਟ ਕਰਦਾ, ਪੀ ਖਾ ਕੇ ਬੜੀ ਮਾਰ ਕਰਦਾ। ਉਹ ਹੁਣ ਹੁਣ ਕਰਨੀ ਹੈ।
ਹਾਂ, ਉਹ ਛੱਡੋ ਤੁਸੀਂ ਜੀ, ਉਹ ਛੱਡੋ, ਉਹ
ਹਾਂ, ਉਹ ਛੱਡੋ।
ਲਓ ਜੀ, ਗੱਠਜੋੜ ਮੇਲੇ ਦੇ ਨਾਂ ਤੇ ਕੀਤੀ ਜਾ ਰਹੀ ਲੁੱਟ, ਤੇ ਜਿਹੜਾ ਵੀ ਬੰਦਾ ਇਸ ਲੁੱਟ ਦਾ ਵਿਰੋਧ ਕਰ ਰਿਹਾ ਉਹਦੇ ਨਾਲ ਧੱਕਾ ਕਰ ਰਿਹਾ ਜੀ ਪ੍ਰਸ਼ਾਸਨ।
ਉਹ ਗੱਲ ਨਾ ਕਰੋ, ਉਹ ਗੱਲ ਨਾ ਕਰੋ। ਹਾਂ ਹਾਂ, ਆ ਜਿਹੜੀ ਲੁੱਟ ਮਾਰ ਕੀ ਹੋਈ ਆ ਨਾ, ਇਹਦੀ ਗੱਲ ਕਰੋ।
ਅੰਦਰ ਅਸੀਂ ਬੈਠੇ ਸਾਂ, ਅੰਦਰ ਦੋ ਜਿਹੜੇ ਨਿਹੰਗ ਸੀ ਉਹਨਾਂ ਨੇ ਸਾਨੂੰ ਅੰਦਰ ਨਹੀਂ ਬਹਿਣ ਦਿੱਤਾ।
ਉਹਦਾ ਘਰ ਦਾ ਮਾਮਲਾ ਅਫਲਾ, ਠੀਕ ਆ ਨੀ, ਉਹ ਗੱਲ ਨਹੀਂ ਕਰਨੀ।
ਉਹ ਜਿਹੜੇ ਹੈਗੇ ਟੀਨਾਂ ਦੇ ਥੱਲੇ, ਟੀਨਾਂ ਥੱਲੇ ਨਹੀਂ ਬਹਿਣ ਦਿੱਤਾ, ਫਿਰ ਨਹੀਂ ਬਹਿਣ ਦਿੱਤਾ, ਕਹਿੰਦਾ ਤੁਹਾਨੂੰ ਬਾਹਰ ਕੱਢਣਾ।
ਅੱਛਾ ਜੀ, ਟੀਨਾਂ ਥੱਲੇ ਨਹੀਂ ਬਹਿਣ ਦਿੱਤਾ।
ਅੱਛਾ, ਅਸੀਂ ਆਖਿਆ ਚਲੋ ਅਸੀਂ ਨਹੀਂ ਘਰ ਬਾਹਰ, ਸਾਡਾ ਘਰ ਬਾਹਰ ਕੋਈ ਨਹੀਂ ਗਾ। ਤੇ
ਉਹ ਕੋਈ ਗੱਲ ਨਹੀਂ, ਕੋਈ ਘਰ ਬਾਰ ਤੁਹਾਡਾ ਗੁਰੂ ਦਾ ਘਰ ਹੈ, ਇਹ ਤੁਹਾਡਾ ਹੀ ਹੈ।
ਇਹ ਗੁਰੂ ਦੇ ਘਰ ਵਾਸਤੇ ਇਹੀ ਸਾਡਾ।
ਨਹੀਂ ਨਹੀਂ, ਆ ਠੀਕ ਆ, ਅਸੀਂ ਵੀ ਅੱਠ ਸਾਲ ਹੋ ਗਏ ਘਰ ਬਾਰ ਛੱਡੇ ਆ ਬਾਬਾ ਜੀ, ਹੈਗਾ ਆਪਣਾ ਸਾਰਾ ਕੁਛ ਹੀ ਆ।
ਉਹ ਫਿਰ ਉਹਨਾਂ ਨੇ ਕਿਸ ਤਰ੍ਹਾਂ ਧੁੱਪੇ ਬੈਠੀ, ਉਹਨੇ ਦੂਜੇ ਨਿਹੰਗ ਨੇ ਜਿਹਦਾ ਬਰਛਾ ਖੋਹਿਆ ਗਿਆ, ਜਿਹਨੂੰ ਮਾਰ ਕੁੱਟ ਹੋਈ ਏ, ਉਹਨੇ ਕੀਤਾ ਮੈਨੂੰ ਧੱਕਾ ਮਾਰ ਕੇ ਤੇ ਥੱਲੇ ਸੁੱਟਤਾ। ਕਹਿੰਦਾ ਹੁਣ ਤੁਸੀਂ ਗੁਰਦੁਆਰੇ ਦੇ ਕੁਛ ਨਹੀਂ ਲੱਗੇ, ਬੰਨੇ ਜਾਓ। ਅਸੀਂ ਆਖਿਆ ਚਲੋ ਅਸੀਂ ਦਿਨ ਕੱਟੇ
ਲਓ ਜੀ, ਇਹ ਆ ਗੁਰਸਿੱਖ ਪਰਿਵਾਰ ਜਿਹਦੇ ਨਾਲ ਧੱਕਾ ਹੋਇਆ ਜੀ।
ਸਾਨੂੰ।
ਇਹਨਾਂ ਤੋਂ ਵੀ ਪੈਸੇ ਦੀ ਮੰਗ ਕਰ ਰਹੇ ਸੀ, ਹਰ ਇੱਕ ਬੰਦੇ ਤੋਂ ਕਰ ਰਹੇ ਨੇ, ਜਿੰਨੀਆਂ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਲਾਈਵ ਵੀਡੀਓ ਦੇ ਵਿੱਚ ਵੀ
ਤੁਸੀਂ ਬੁਲਾਓ ਕਿੱਥੇ ਲੈ ਬੁਲਾਣਗੇ।
ਹਾਂ, ਬੁਲਾਉਣਗੇ ਆ।
ਮਲਕੀਤ ਸਿੰਘ ਜੀ ਨਾਲ ਨੇ ਜੀ, ਤੇ ਇਹਨਾਂ ਦੀ ਵੀਡੀਓ ਦੇ ਵਿੱਚ ਵੀ ਲਾਈਵ ਕਿਹਾ ਗਿਆ ਵੀ ਇੱਕ ਪਾਸੇ ਸੋਲਾਂ ਲੱਖ ਰੁਪਏ ਲੱਤਾ ਗਿਆ, ਇੱਕ ਪਾਸੇ ਸੱਤ ਲੱਖ ਰੁਪਏ ਲੱਤਾ ਗਿਆ।
ਇਹ ਅਸੀਂ ਨਹੀਂ ਕਹਿੰਦੇ, ਉਹ ਦੁਕਾਨਦਾਰਾਂ
ਇਹ ਅਸੀਂ ਨਹੀਂ ਕਿਹਾ ਜੀ, ਇਹ
ਓਏ ਉਹ ਦੇਖ
ਨੇ।
ਦੁਕਾਨਾਂ ਵਾਲੇ ਖੁਦ ਕਹਿ ਰਹੇ ਨੇ।
ਮੁੰਡੇ ਦੁਕਾਨ ਦਾ ਦੋ ਦੋ ਲੱਖ ਰੁਪਈਆ, ਉਹ ਇੰਨੀ ਕੁ ਦੁਕਾਨ ਦਾ ਹੀ ਇੱਕ ਮਹੀਨੇ ਦਾ।
ਆਹ ਲਓ ਜੀ।
ਕਿਹੜੀ ਜੀ ਆਹ?
ਆ ਸ਼ਾਸਤਰਾਂ ਵਾਲੇ ਆਪਣੀ ਦੁਕਾਨ ਆ ਸਾਹਮਣੇ
ਅੱਛਾ, ਸ਼ਾਸਤਰਾਂ ਵਾਲੀ ਦੁਕਾਨ ਦਾ। ਦੇਖ ਲਓ ਜੀ, ਇਹ ਹਾਲਾਤ ਨੇ ਜੀ ਉਰੇ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਬਾਹਰ ਦੇ। ਕੀ ਇਸ ਚੀਜ਼ ਬਾਰੇ ਗੁਰਦੁਆਰਾ ਕਮੇਟੀ ਨੂੰ ਨਹੀਂ ਪਤਾ? ਇਹ ਆ ਜੀ ਮੁੰਡਾ, ਉਹ ਇਹੀ ਆ ਜੀ ਮੁੰਡਾ ਬਾਬਾ ਜੀ, ਇਹ ਆ ਮੁੰਡਾ। ਅੱਛਾ, ਉਹ ਹੋਰ ਆ ਮੁੰਡਾ।
ਕੁੱਟਿਆ ਕਿਹਨੂੰ?
ਨਹੀਂ ਨਹੀਂ, ਆ ਕਿਹਨੂੰ ਕੁੱਟਿਆ? ਇਹਨੂੰ ਵੀ ਮਾਰਿਆ ਨਾ, ਤੈਨੂੰ ਵੀ ਮਾਰਿਆ ਸੀ ਨਾ? ਹਾਂ, ਇਹਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ। ਨਹੀਂ, ਉਹਨਾਂ ਦਾ ਕੀ ਮਤਲਬ? ਤੇਰੀ ਜੰਤਰੀਆਂ ਮਿਹਨਤ ਕਰ ਰਹੀ ਆ ਤੇਰੀ। ਮੈਂ ਤਾਂ ਮੈਂ ਤਾਂ ਨਾਲ ਹੀ ਚਲੇ ਜਾਣਾ ਸੀ, ਮੇਰੇ ਕੋਲ ਨਾ ਸਮਾਨ ਹੁੰਦਾ। ਮੈਂ ਤਾਂ ਦੂਜੇ ਮੁੰਡੇ ਨੂੰ ਵੀ ਕਿਹਾ।
ਹੋਰ ਕੌਣ ਆ? ਤੁਹਾਡੇ ਤੋਂ ਖੋਇਆ ਸਮਾਨ?
ਇਹਨਾਂ ਤੋਂ ਖੋਇਆ।
ਤੁਹਾਡੇ ਤੋਂ ਖੋਇਆ?
ਹਾਂ, ਮੈਨੂੰ ਮਾਰਿਆ ਅੰਕਲ, ਕਿੰਨੀ ਜ਼ੋਰ ਕੋ ਕੋ ਕੇ ਮਾਰਿਆ ਇਹਨਾਂ ਨੇ। ਅਜੇ ਲੱਗੇ ਤੁਹਾਨੂੰ ਪਤਾ ਉਹ ਜਨਾਨੀ ਦੇ ਹੱਥ ਨਹੀਂ ਚੁੱਕਣਾ ਚਾਹੀਦਾ, ਜਨਾਨੀ ਦੇ ਹੱਥ ਚੁੱਕਿਆ ਏਦਾਂ।
ਹੂੰ। ਤੁਸੀਂ ਕੰਪਲੇਂਟ ਕਰਾ ਸਕਦੇ ਹੋ?
ਨਹੀਂ, ਮੈਂ ਏਦਾਂ ਫੜ ਕੇ ਅੰਦਰ ਕੇ ਏਦਾਂ ਕੰਡੀ ਕੁੱਟੀ, ਇਹ ਏਦਾਂ ਕੰਡੀ
ਤੁਸੀਂ ਕੰਪਲੇਂਟ ਕਰਾ ਸਕਦੇ ਹੋ?
ਉਹ ਨਹੀਂ ਬਾਬਾ ਜੀ, ਗਰੀਬ ਬੰਦੇ ਦੀ ਕੌਣ ਸੁਣਦਾ ਵਾ?
ਕੁੱਟੀ, ਇਹ ਏਦਾਂ ਕੰਡੀ ਕੁੱਟਦਾ ਰਿਹਾ, ਏਦਾਂ ਕੁੱਟਦਾ ਰਿਹਾ,
ਤੁਸੀਂ ਵੀ ਉਹੀ ਗੱਲਾਂ ਕਰਦੇ।
ਨਹੀਂ,
ਆਪਾਂ ਆਪਾਂ ਆਪਸ ਵਿੱਚ ਹੀ ਨਿਬੇੜਨਾ ਵਾ।
ਏਦਾਂ ਕਰਦਾ ਰਿਹਾ, ਇੱਥੇ ਕੋ ਆ ਕਰ ਏਦਾਂ ਮਾਰਦਾ ਰਿਹਾ,
ਪੁਲਿਸ ਕੋਈ ਨਹੀਂ ਸੁਣਦੀ ਹੈਗੀ, ਪੁਲਿਸ ਤਾਂ ਵਿਕੀ ਹੋਈ ਆ ਯਾਰ ਸਾਰੀ। ਇਹੀ ਤਾਂ ਜਾਂਦੀ ਹੀ ਨਹੀਂ ਪੁਲਿਸ ਕੋਲੇ।
ਏਦਾਂ ਕੰਡੀਆਂ ਘੁੱਟ ਘੁੱਟ ਕੇ ਮਾਰਦਾ ਰਿਹਾ, ਇੱਥੇ ਮੁੱਕੇ ਮਾਰ, ਇੱਥੇ ਮਾਰ।
ਪੁਲਿਸ ਵਾਲੇ ਨਹੀਂ ਸੁਣਵਾਈ ਕਰਦੇ ਬਾਬਾ ਜੀ।
ਕਮੰਡਰ ਸੀ ਉਹ।
ਜੇ ਪੁਲਿਸ ਵਾਲਿਆਂ ਦਾ ਸਹਾਰਾ ਤਾਂ ਹੀ ਉਹ ਇਹ ਕੰਮ ਕਰਦਾ ਨੇ।
ਸਾਲਿਆਂ ਨੇ ਕਿਹਾ ਤੇ ਫੇਰ ਛਡਾਇਆ ਇਹਨਾਂ ਨੇ ਮੈਨੂੰ।
ਸਾਰੇ ਮਿਲੇ ਹੋਏ ਨੇ ਨਾ, ਚੱਕਰ ਤਾਂ ਇਹ ਆ।
ਹਾਂਜੀ, ਉਹ ਫੇਰ ਸਾਰੇ ਗਏ ਮੱਥਾ ਟੇਕਣ ਆਏ, ਕਹਿੰਦੇ ਇਹਨੇ ਚੋਰੀ ਕੀਤੀ, ਕਹਿੰਦਾ ਨਹੀਂ, ਆ ਜੰਤਰੀਆਂ ਵੇਚਦੇ ਨੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ।
ਹੂੰ। ਹਾਂ,
ਮੈਂ ਅਸੀਂ ਮਿਹਨਤ ਕਰਦੇ, ਮਿਹਨਤ ਬਗੈਰ ਹੋਰ ਕਿਸੇ ਚੋਰੀ ਥੋੜੀ ਕਰਦੇ ਆ।
ਆਇਆ ਕੱਢੋ ਜੰਤਰੀਆਂ ਕਿੰਨੀਆਂ ਨੇ।
ਆਈ ਏ।
ਕੱਢ ਕੇ ਦਿਖਾ ਦਿਓ ਕੰਨੀਆਂ ਨੂੰ।
ਤੁਹਾਡੇ ਨਾਲ ਰਹਿੰਦੇ ਨੇ ਜਾਂ ਕਿਵੇਂ?
ਇਹ ਨਹੀਂ ਆਪਣੇ ਜਾਣੀ ਕਿ ਉਹ ਨਾਲ ਨਹੀਂ ਹੈਗੇ, ਵੱਖਰੇ ਆ ਅਸੀਂ।
ਹੂੰ। ਕੀ ਸੁਣਿਆ ਸੀ ਤੁਸੀਂ ਨੇ
ਇਹ ਆ ਮ- ਹੈ ਕਿਵੇਂ?
ਇਹਨਾਂ ਬਾਰੇ? ਕੀ ਦੱਸਿਆ ਤੁਹਾਨੂੰ?
ਇਹ ਜਮਾਂ ਹੀ ਸਹੀ ਹੋਏ ਨੇ ਸਿੰਘ ਸਾਰੇ, ਜਮਾਂ ਹੀ ਸਹੀ ਨੇ।
ਇਹ ਬੱਚੇ ਨੇ ਨਾਲ।
ਹਾਂ, ਮੇਰਾ ਮੁੰਡਾ ਹੈ।
ਹਾਂ, ਇਹ ਇਹ ਜਮਾਂ ਹੀ ਸਹੀ ਨੇ।
ਜੇ ਅੰਕਲ ਮੈਨੂੰ ਕੁਛ ਹੋ ਜਾਂਦਾ, ਮੇਰੇ ਮੁੰਡੇ ਨੂੰ ਵੀ ਏਦਾਂ ਕਿੱਦਾਂ ਲੈ ਕੇ ਆਂਦਾ ਮੈਨੂੰ ਉੱਥੇ ਜੋਤੀ ਸੂ।
ਤੁਸੀਂ ਨਾਲ ਹੋ?
ਇਹ ਇਹਨਾਂ ਦੇ ਪਿਤਾ ਨੇ, ਪਿਤਾ ਪਿਤਾ।
ਤੁਹਾਡੇ ਕੋਲ ਕੀ ਹੈ?
ਏਜੰਸੀ ਆਪੇ ਹੀ ਵੇਚਦੇ
ਉਹ ਹੁਣ ਕੀ ਗ-
ਜੰਤਰੀਆਂ ਦੇ। ਕਿੱਥੋਂ ਦੇ ਰਹਿਣ ਵਾਲੇ ਹੋ?
ਹੈ।
ਰਹਿਣ
ਸਾਡਾ ਘਰ ਬਾਰ ਹੈ ਹੀ ਨਹੀਂ,
ਅਰੇ ਰਾਣੀ ਘਰ ਬਾਰ ਨਹੀਂ ਹੈਗਾ ਆਪਣਾ ਵਾਗੇ
ਕਿਰਾਏ ਤੇ ਵੀ ਹੈਗੇ।
ਓਏ ਹੋਏ,
ਔਰ ਰੋਪੜ ਹੀ ਹੈ ਬਸ।
ਉਹੀ ਨਾ ਅੰਕਲ, ਮੈਨੂੰ ਕੁਛ ਹੋ ਜਾਂਦਾ, ਮੇਰਾ ਮੁੰਡਾ ਕਿੱਦਾਂ ਲੈ ਕੇ ਆਉਂਦਾ ਚੁੱਕ ਤੇ।
ਕਰਦੇ ਆਪਾਂ।
ਲਓ ਜੀ, ਇਹ ਗੁਰਸਿੱਖ ਪਰਿਵਾਰ ਆ ਤੇ ਛੋਟੇ ਬੱਚੇ ਨੂੰ ਵੀ ਮਾਰਿਆ ਗਿਆ ਤਾਂ ਲੇਡੀਜ਼ ਨੂੰ ਵੀ ਮਾਰਿਆ ਗਿਆ।
ਕਮੰਡਰ ਸੀ ਉਹ।
ਤੇ ਇਹਨਾਂ ਦੇ ਫਾਦਰ ਸਾਹਿਬ ਨੇ ਜੀ, ਇਹ ਪਿਤਾ ਜੀ ਨੇ ਤੇ ਮਾਤਾ ਜੀ ਨੇ, ਸਾਰਾ ਗੁਰਸਿੱਖ ਪਰਿਵਾਰ ਆ ਜੀ।
ਸਾਡਾ ਹੈਗਾ, ਇਹੀ ਛੱਡਿਆ ਆਪ ਹੀ।
ਅਸੀਂ ਇਤਿਹਾਸ ਵੇਚਦੇ ਨੇ, ਹੋਰ ਚੋਰੀ ਥੋੜੀ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਖਾਂ ਵਿੱਚ ਅੱਥਰੂ ਆ ਜਾਂਦੇ ਨੇ ਜਦੋਂ ਇਹ ਕਹਾਣੀ ਇਹੋ ਜਿਹੀ ਗੱਲ ਸੁਣਦੇ ਆ ਨਾ।
ਤੇ ਮੈਨੂੰ ਕਈ ਵਾਰ ਯਕੀਨ ਨਹੀਂ ਹੁੰਦਾ ਵੀ ਅਸੀਂ ਪੰਜਾਬ ਦੀ ਧਰਤੀ ਤੇ ਹੀ ਰਹਿੰਦੇ ਆ, ਜੇ ਐਕਣ ਦੇ ਧੱਕੇ ਬਿਲਕੁਲ ਸਾਡੇ ਸ਼ਹਿਰ, ਸਾਡੇ ਜ਼ਿਲ੍ਹੇ ਦੇ ਵਿੱਚ ਐਕਣ ਲੋਕਲ ਧੱਕੇ ਹੋਣਗੇ, ਅਸੀਂ ਤਾਂ ਮੰਨ ਹੀ ਨਹੀਂ ਸਕਦੇ। ਤੇ ਇਹ ਤਾਂ ਪੂਰਾ ਜੰਗਲੀ ਰਾਜ ਬਣਾਇਆ ਪਿਆ ਇਹਨਾਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਇਹ ਹਰ ਇੱਕ ਗੁਰਦੁਆਰਾ ਕਮੇਟੀ ਤੱਕ ਪਹੁੰਚਣੀ ਚਾਹੀਦੀ ਹੈ ਗੱਲ ਇਹ ਫਤਿਹਗੜ੍ਹ ਸਾਹਿਬ ਦੀ। ਤੇ ਜਿਹੜੀ ਇਹ ਲੁੱਟ ਚੱਲ ਰਹੀ ਆ, ਤੇ ਇਸ ਚੀਜ਼ ਬਾਰੇ ਵੀ ਸਾਨੂੰ ਚਾਨਣ ਪਾਇਆ ਜਾਵੇ ਵੀ ਇਹ ਸਾਰਾ ਪੈਸਾ ਜਿਹੜਾ ਪਰਚੀ ਕੱਟ ਰਹੀ ਹੈ, ਇਹ ਕਿੱਥੇ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।